ਜੈ ਸ਼੍ਰੀ ਕ੍ਰਿਸ਼ਨ ਦੋਸਤੋ। ਦੋਸਤੋ, ਤੁਹਾਨੂੰ ਜੋ ਇਹ ਜਗ੍ਹਾ ਦਿਖਾ ਰਹੇ ਹਾਂ, ਇਸ ਜਗ੍ਹਾ ਤੇ ਕਹਿੰਦੇ ਸ਼੍ਰੀ ਕ੍ਰਿਸ਼ਨ ਜੀ ਨੇ ਗੀਤਾ ਉਪਦੇਸ਼ ਦਿੱਤਾ ਸੀਗਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਉਹ ਸਮੇਂ ਦਾ ਹੀ ਇਹ ਦਰਖਤ ਆ ਜਿਸ ਦੇ ਥੱਲੇ ਸ਼੍ਰੀ ਕ੍ਰਿਸ਼ਨ ਜੀ ਨੇ ਇਹ ਗੀਤਾ ਉਪਦੇਸ਼ ਦਿੱਤਾ ਸੀ ਤੇ ਅੱਜ ਵੀ ਉਸੇ ਤਰ੍ਹਾਂ ਖਿੜਖੜਾਉਂਦਾ। ਕਹਿੰਦੇ ਇੱਥੇ ਉਹ ਭਾਗਾਂ ਵਾਲੇ ਤੇ ਕਰਮਾਂ ਵਾਲੇ ਹੀ ਪਹੁੰਚਦੇ ਆ, ਜਿਹੜੇ ਸ਼੍ਰੀ ਕ੍ਰਿਸ਼ਨ ਜੀ ਜਿਨ੍ਹਾਂ ਨੂੰ ਬੁਲਾਉਣਾ ਚਾਹੁੰਦੇ ਆ। ਜਿਹੜੇ ਵੀ ਵੀਡੀਓ ਦੋਸਤੋ ਦੇਖ ਰਹੇ ਆ, ਪਹਿਲਾਂ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ, ਜੈ ਸ਼੍ਰੀ ਲਿਖ ਕਮੈਂਟ ਜ਼ਰੂਰ ਕਰਿਓ, ਕਿਉਂਕਿ ਜਿਹੜੇ ਤੁਹਾਡੇ ਵੀ ਦੁੱਖ ਦਰਦ ਆ ਦੂਰ ਹੋਣਗੇ ਤੇ ਮਨੋਕਾਮਨਾ ਹੋਣਗੀਆਂ ਪੂਰੀਆਂ। ਆ ਤੁਸੀਂ ਦੇਖ ਸਕਦੇ ਹੋ, ਇਹ ਉਸ ਸਮੇਂ ਦੀ ਤਰ੍ਹਾਂ ਹੀ ਉਵੇਂ ਹੀ ਇੱਕ ਰਥ ਬਣਾ ਕੇ ਖੜਾਇਆ ਹੋਇਆ ਹੈਗਾ, ਜਿੱਥੇ ਦਰਸਾਇਆ ਜਾਂਦਾ ਵੀ ਸ਼੍ਰੀ ਕ੍ਰਿਸ਼ਨ ਜੀ ਨੇ ਇੱਥੇ ਕਿਸ ਤਰ੍ਹਾਂ ਉਪਦੇਸ਼ ਦਿੱਤਾ ਸੀ। ਇੱਥੇ ਸਾਈਡ ਤੇ ਬਹੁਤ ਵੱਡੀ ਮੂਰਤੀ ਵੀ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਆਹ ਉਸ ਸਮੇਂ ਦੀ ਕਹਿੰਦੇ ਸ਼ਿਲਾ ਗੀ, ਉਸ ਸਮੇਂ ਦੀ ਸ਼ਿਲਾ ਉਸੇ ਤਰ੍ਹਾਂ ਲੱਗੀ ਹੋਈ ਆ ਹਜ਼ਾਰਾਂ ਸਾਲ ਪਹਿਲਾਂ ਦੀ, ਤੇ ਗੀਤਾ ਉਪਦੇਸ਼ ਦੇਣ ਸਮੇਂ ਦੀ ਇਹ ਸਾਰੀ ਕਹਾਣੀ ਹੈ। ਤੇ ਉਸੇ ਤਰ੍ਹਾਂ ਆਹ ਸ਼੍ਰੀ ਕ੍ਰਿਸ਼ਨ ਜੀ ਦੇ ਚਰਨਾਂ ਦੇ ਵੀ ਨਿਸ਼ਾਨ ਬਣਾਏ ਹੋਏ ਆ ਵੀ ਇਸ ਤਰ੍ਹਾਂ ਉਹਨਾਂ ਦੇ ਇੱਥੇ ਚਰਨ ਸੀਗੇ, ਇਸ ਜਗ੍ਹਾ ਤੇ ਮਤਲਬ ਉਹਨਾਂ ਨੇ ਖੜ੍ਹ ਕੇ ਸ਼੍ਰੀ ਕ੍ਰਿਸ਼ਨ ਜੀ ਨੇ ਗੀਤਾ ਉਪਦੇਸ਼ ਦਿੱਤਾ ਸੀਗਾ। ਜਿਹੜੇ ਵੀ ਦੋਸਤ ਪਹਿਲੀ ਵਾਰ ਦੇਖ ਰਹੇ ਆ, ਉਹ ਜੈ ਸ਼੍ਰੀ ਕ੍ਰਿਸ਼ਨ ਲਿਖ ਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰੋ ਤੇ ਪੇਜ ਨੂੰ ਵੀ ਲਾਈਕ ਤੇ ਕਮੈਂਟ ਜ਼ਰੂਰ ਕਰੋ। ਆਹ ਸ਼ੇਸ਼ਨਾਗ ਵਾਲੀ ਵੱਡੀ ਉਹਨਾਂ ਦੀ ਮੂਰਤ ਵੀ ਬਣੀ ਹੋਈ ਆ।